ਕਿਸਾਨ ਭਰਾਵੋ, ਖਨੌਰੀ ਮੋਰਚਾ ਜੋ ਤੇਰਾਂ ਫਰਵਰੀ ਤੋਂ ਤਿੰਨ ਜਗ੍ਹਾ ਐਮਐਸਪੀ ਖਰੀਦ ਗਰੰਟੀ ਕਾਨੂੰਨ, ਸਵਾਮੀਨਾਥਨ ਆਯੋਗ ਤਹਿਤ ਫਸਲਾਂ ਦੇ ਭਾਅ, ਕਰਜ਼ ਮਾਫੀ ਤੇ ਮਨਰੇਗਾ ਮਜ਼ਦੂਰੀ ਸਹਿਤ ਤੇਰਾਂ ਮੰਗਾਂ ਨੂੰ ਲੈ ਕੇ ਮੋਰਚਾ ਚੱਲ ਰਿਹਾ ਹੈ। ਇਹ ਮੋਰਚਾ ਤੇਰਾਂ ਫਰਵਰੀ ਤੋਂ ਚੱਲ ਰਿਹਾ ਹੈ ਤੇ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਰੱਖਿਆ, ਛੱਬੀ ਨਵੰਬਰ ਤੋਂ ਬੈਠੇ ਨੇ, ਅੱਜ ਚੁਰੰਜਵਾਂ ਦਿਨ ਹੈ। ਤੇ ਜਿਹੜੇ ਇੱਕ ਸੌ ਗਿਆਰਾਂ ਯੋਧੇ ਨਵੇਂ ਜਗਜੀਤ ਸਿੰਘ ਡੱਲੇਵਾਲ ਨੇ, ਉਹਨਾਂ ਦੇ ਮਰਨ ਵਰਤ ਨੂੰ ਅੱਜ ਚੌਥਾ ਦਿਨ ਹੈ। ਤੇ ਆਪਾਂ ਦੇਖ ਰਹੇ ਹਾਂ, ਹੁਣੇ ਤੁਹਾਨੂੰ ਜਿਹੜੀ ਪਹਿਲੀ ਵੀਡੀਓ 'ਚ ਦਿਖਾਇਆ ਗਿਆ ਵੀ ਕਿਵੇਂ ਮਾਲਸ਼ਾਂ ਜਿਹੜੇ ਵਲੰਟੀਅਰ ਇੱਕ ਦੂਜੇ ਦੀਆਂ ਕਰ ਰਹੇ ਨੇ। ਜਿਹੜੇ ਸਾਥੀ ਬੈਠੇ ਨੇ, ਇਹਨਾਂ ਦੇ ਹੌਸਲੇ ਨੂੰ, ਇਹਨਾਂ ਦੇ ਸਿਦਕ ਨੂੰ ਸਿਰ ਝੁਕਦਾ ਵੀ ਇਹਨਾਂ ਨੇ ਆਪਣੇ ਪੂਰੇ ਦੇਸ਼ ਦੀ ਐਮਐਸਪੀ ਦੀ ਖਰੀਦ ਦੀ ਗਰੰਟੀ ਕਾਨੂੰਨ ਦੀ ਮੰਗ ਨੂੰ ਲੈ ਕੇ ਆਪਣੇ ਆਪਣੇ ਤੇ ਤਸੀਹੇ ਝੱਲ ਰਹੇ ਨੇ। ਕਹਿਣਾ ਬਹੁਤ ਸੌਖਾ ਹੈ ਮਰਨ ਵਰਤ ਜਾਂ ਅਨਾਜ ਨੂੰ ਛੱਡਣਾ, ਲੇਕਿਨ ਇਹ ਜਿਹੜੇ ਇਹਨਾਂ ਤੇ ਬੀਤ ਰਹੀ ਹੈ, ਇਹਨਾਂ ਦੇ ਚਿਹਰੇ ਨੇ ਅੱਜ ਜਿਹੜੇ ਆ ਤੁਸੀਂ ਦੇਖ ਸਕਦੇ ਹੋ, ਗਦਗਦ ਕਰਦੇ ਚਿਹਰੇ ਸੀ ਤੇ ਅੱਜ ਕੀ ਹਾਲਾਤ ਹੈ। ਕਈਆਂ ਦਾ ਸਿਰ ਦਰਦ ਹੁੰਦਾ ਜਦੋਂ ਲੱਤਾਂ ਦੁਖਦੀਆਂ ਨੇ, ਇੱਕ ਦੂਜੇ ਦੀਆਂ ਲੱਤਾਂ ਮੰਡ ਕੇ, ਲੇਕਿਨ ਚੜ੍ਹਦੀ ਕਲਾ 'ਚ ਇੱਕ ਦੂਸਰੇ ਨੂੰ ਹੌਸਲਾ ਦੇ ਕੇ ਚੱਲ ਰਹੇ ਨੇ। ਤੇ ਸਾਰੇ ਭਰਾਵਾਂ ਨੂੰ ਅਪੀਲ ਹੈ, ਵੱਡੀ ਤੋਂ ਵੱਡੀ ਗਿਣਤੀ 'ਚ ਖਨੌਰੀ ਮੋਰਚੇ ਤੇ ਪਹੁੰਚੋ, ਇੱਥੇ ਆ ਕੇ ਹਾਜ਼ਰੀਆਂ ਭਰੋ ਤੁਹਾਡੇ ਸਾਰਿਆਂ ਦੀ। ਤੇ ਕਿਉਂਕਿ ਸਰਕਾਰ ਗੂੰਗੀ ਬਹਿਰੀ ਹੋ ਚੁੱਕੀ ਹੈ, ਸਰਕਾਰ ਘਮੰਡ 'ਚ ਡੁੱਬੀ ਹੋਈ ਹੈ, ਤੇ ਇੱਥੇ ਆ ਕੇ, ਕਿਉਂਕਿ ਰਾਤ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੋ ਵਜੇ ਦੇ ਕਰੀਬ ਖਰਾਬ ਹੋ ਗਈ ਸੀ, ਉਲਟੀਆਂ ਆਈਆਂ, ਉਹ ਵੀ ਤੁਸੀਂ ਜਿਹੜੀ ਵੀਡੀਓ ਰਾਹੀਂ ਦੇਖਿਆ ਹੋਊਗਾ। ਤੇ ਪਾਣੀ ਕੱਲ੍ਹ ਦਾ ਨਹੀਂ ਜਾ ਰਿਹਾ, ਉਹਨਾਂ ਦੇ ਹਾਲਾਤ ਨਾਜ਼ੁਕ ਨੇ। ਇੱਕ ਤਰਫ ਪੰਜਾਬ ਸਰਕਾਰ ਫਾਰਮੈਲਿਟੀ ਪੂਰੀ ਕਰਨ ਨੂੰ ਕਦੇ ਅਧਿਕਾਰੀਆਂ ਨੂੰ ਭੇਜਦੀ ਹੈ, ਕਦੇ ਕੋਈ ਆ ਰਿਹਾ, ਕਦੇ ਕੋਈ ਆ ਰਿਹਾ, ਲੇਕਿਨ ਜਿਹੜੀ ਇਹ ਘਮੰਡੀ ਸਰਕਾਰ ਘਮੰਡ 'ਚ ਡੁੱਬੀ ਹੋਈ ਹੈ, ਇਹ ਅਜੇ ਤੱਕ ਗੱਲਬਾਤ ਤੇ ਨਹੀਂ ਆ ਰਹੀ। ਤੇ ਇਹੀ ਅਪੀਲ ਹੈ, ਖਨੌਰੀ ਮੋਰਚੇ ਤੇ ਵਹੀਰਾਂ ਘੱਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਰਾਤ ਦੇ ਦੋ ਵੱਜ ਚੁੱਕੇ ਨੇ। ਸੋ ਅੱਜ ਪ੍ਰਧਾਨ ਜੀ ਦਾ ਮਰਨ ਵਰਤ ਚੁਰੰਜਵੇਂ ਦਿਨ ਦਿਨ ਵਿੱਚ ਦਾਖਲ ਹੋ ਚੁੱਕਿਆ। ਸੋ ਤੁਸੀਂ ਸਾਰੇ ਜਾਣਦੇ ਹੋ, ਆਪਣੀਆਂ ਜੋ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਸੀ। ਸੋ ਪਿਛਲੇ ਚਾਰ ਪੰਜ ਦਿਨਾਂ ਤੋਂ ਪ੍ਰਧਾਨ ਜੀ ਦੀ ਸਿਹਤ ਬਹੁਤ ਡਾਊਨ ਚੱਲ ਰਹੀ ਹੈ। ਸੋ ਇਸ ਗੱਲ ਦਾ ਜੋ ਇੱਥੇ ਸਰਕਾਰੀ ਟੀਮ ਚੈੱਕਅਪ ਕਰ ਰਹੀ ਹੈ, ਉਹ ਚੰਗੀ ਤਰ੍ਹਾਂ ਜਾਣੂ ਆ ਪ੍ਰਧਾਨ ਜੀ ਦੀ ਸਿਹਤ ਤੋਂ। ਸੋ ਜੇ ਗੱਲ ਕਰੀਏ ਪਿਛਲੇ ਆਪਾਂ ਲਗਭਗ ਦਸ ਕੁ ਦਿਨ ਤੱਕ ਦੀ ਵੀ ਪ੍ਰਧਾਨ ਜੀ ਦੋ ਤੋਂ ਲੈ ਕੇ ਢਾਈ ਲੀਟਰ ਤੱਕ ਪਾਣੀ ਪੀ ਰਹੇ ਸੀ। ਸੋ ਪਿਛਲੇ ਚਾਰ ਪੰਜ ਦਿਨਾਂ ਤੋਂ ਪ੍ਰਧਾਨ ਜੀ ਇੱਕ ਗਲਾਸ ਤੋਂ ਲੈ ਕੇ ਡੇਢ ਜਾਂ ਦੋ ਗਲਾਸ ਪੀ ਰਹੇ ਨੇ ਚੌਵੀ ਘੰਟਿਆਂ ਦੇ ਵਿੱਚ। ਸੋ ਉਹ ਵੀ ਪਚ ਨਹੀਂ ਰਿਹਾ। ਜਦੋਂ ਪਾਣੀ ਪੀਂਦੇ ਨੇ, ਨਾਲ ਦੀ ਨਾਲ ਉਲਟੀਆਂ ਸ਼ੁਰੂ ਹੋ ਜਾਂਦੀਆਂ। ਇਹ ਗੱਲ ਡਾਕਟਰਾਂ ਦੇ ਧਿਆਨ 'ਚ, ਪਰ ਪੰਜਾਬ ਸਰਕਾਰ ਨੇ ਵੀ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ, ਪਿਛਲੇ ਦਿਨੀ ਰਿਪੋਰਟ ਦਿੱਤੀ ਸੀ ਸੁਪਰੀਮ ਕੋਰਟ ਵਿੱਚ ਕਿ ਡੱਲੇਵਾਲ ਸਾਹਿਬ ਦੀ ਸਿਹਤ ਵਿੱਚ ਤਾਂ ਸੁਧਾਰ ਹੋ ਗਿਆ। ਸੋ ਸ਼ੰਕੇ ਖੜ੍ਹੇ ਕੀਤੇ ਜਾ ਰਹੇ ਸੀ, ਕੁਝ ਸੱਜਣ ਵੀਡੀਓ ਪਾ ਰਹੇ ਸੀ ਕਿ ਡੱਲੇਵਾਲ ਸਾਹਿਬ ਕੁਝ ਖਾ ਰਹੇ ਨੇ, ਪਰ ਅਸੀਂ ਪਿਛ ਛੱਬੀ ਤਰੀਕ ਤੋਂ ਲੈ ਕੇ ਛੱਬੀ ਨਵੰਬਰ ਤੋਂ ਹੈ ਨਾ ਪ੍ਰਧਾਨ ਜੀ ਦੇ ਨਾਲ ਹਾਂ, ਦਿਨ ਰਾਤ ਨਾਲ ਹਾਂ। ਸੋ ਪ੍ਰਧਾਨ ਜੀ ਦੀ ਸਿਹਤ 'ਚ ਜਿਹੜਾ ਉਹ ਸਰਕਾਰ ਕਹਿ ਰਹੀ ਹੈ ਸੁਧਾਰ ਹੋ ਰਿਹਾ, ਉਸ ਕੋ- ਕੋਰੀਆਂ ਅਫਵਾਹਾਂ ਫੈਲਾ ਫੈਲਾਈਆਂ ਜਾ ਰਹੀਆਂ, ਲੋਕਾਂ 'ਚ ਭਰਮ ਪੈਦਾ ਕੀਤਾ ਜਾ ਰਿਹਾ ਵੀ ਯਾਰ ਤਰਵੰਜਾ ਚੁਰੰਜਾ ਦਿਨ ਬੰਦਾ ਪ੍ਰਸ਼- ਕਿਸੇ ਹਨਾ ਕੋਈ ਖਾਧੇ ਪੀਤੇ ਬਿਨਾਂ ਕਿਵੇਂ ਜਿੰਦਾ ਰਹਿ ਗਿਆ। ਪਰ ਸੰਗਤ ਜੀ, ਬੇਨਤੀ ਆ, ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਖਰਾਬ ਹੋ ਚੁੱਕੀ ਹੈ, ਉਲਟੀਆਂ ਕਰ ਰਹੇ ਨੇ, ਪਿਛਲੇ ਦੋ ਤਿੰਨ ਦਿਨਾਂ ਤੋਂ ਉਲਟੀਆਂ ਕਰ ਰਹੇ ਨੇ, ਪਿਛਲੇ ਚਾਰ ਪੰਜ ਦਿਨਾਂ ਤੋਂ ਪਾਣੀ ਨਹੀਂ ਪਚ ਰਿਹਾ ਪ੍ਰਧਾਨ ਜੀ ਦੇ। ਸੋ ਰਾਤ ਉਲਟੀਆਂ ਕੀਤੀਆਂ, ਕੱਲ੍ਹ ਕੀਤੀਆਂ, ਹੁਣ ਇਸ ਸਮੇਂ ਵੀ ਕਰ ਰਹੇ ਹਨ। ਸੋ ਸਥਿਤੀ ਬਹੁਤ ਨਾਜ਼ੁਕ ਬਣੀ ਹੋਈ ਹੈ ਪ੍ਰਧਾਨ ਜੀ ਦੀ। ਸੋ ਵੱਧ ਤੋਂ ਵੱਧ ਗਿਣਤੀ 'ਚ ਕਿਸਾਨ ਵੀਰ ਇੱਥੇ ਪਹੁੰਚੋ ਤਾਂ ਜੋ ਮੋਰਚੇ ਦੀ ਤਾਕਤ ਵਧਾ ਕੇ ਆਪਾਂ ਪ੍ਰਧਾਨ ਜੀ ਦੀ ਜਾਨ ਬਚਾ ਸਕੀਏ, ਸੋ ਕੇਂਦਰ ਸਰਕਾਰ ਨੂੰ ਝੁਕਾ ਸਕੀਏ। ਸੋ ਰਾਤ ਦੇ ਦੋ ਵਜੇ ਤੋਂ ਉੱਪਰ ਦਾ ਸਮਾਂ ਜੀ, ਪ੍ਰਧਾਨ ਜੀ ਉਲਟੀਆਂ ਕਰ ਰਹੇ ਨੇ, ਬਹੁਤ ਬੁਰਾ ਹਾਲ ਆ ਜੀ ਪ੍ਰਧਾਨ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।